ਘੁੰਡ ਧੀਆਂ ਦੀ ਕਲਮ ਨੇ ਚੱਕ ਤੇ ਨੀ ਕਈਆਂ ਦੇ ਨਕਾਬ ਲਾਉਣ ਨੂੰ। ਉੱਚਾ ਵੇਖ ਕੇ ਚੁਬਾਰਾ ਭੋਲੇ ਬਾਪ ਨੇ ਨੀ ਅੱਖਾਂ ਮੀਚ ਧੀ ਤੋਰਤੀ। ਉੱਚਾ ਵੇਖ ਕੇ ਚੁਬਾਰਾ ਭੋਲੇ ਬਾਪ ਨੇ ਨੀ ਅੱਖਾਂ ਮੀਚ ਧੀ ਤੋਰਤੀ। ਕੱਚੇ ਘਰਾਂ ਨੂੰ ਧਿਆਨ ਨਾਲ ਦੇਖਦੀ ਨੀ ਵਾਅਦਿਆਂ ਦਾ ਪੱਕ ਲੱਭਦੀ। ਕੱਚੇ ਘਰਾਂ ਨੂੰ ਧਿਆਨ ਨਾਲ ਵੇਖਦੀ ਨੀ ਵਾਅਦਿਆਂ ਦਾ ਪੱਕ ਲੱਭਦੀ। ਮੋਰ ਰੋ ਪਿਆ ਸਰ੍ਹਾਣੇ ਵਾਲਾ ਮੇਰਾ ਨੀ ਹੰਝੂਆਂ ਦੀ ਹੂਕ ਸੁਣ ਕੇ। ਮੋਰ ਰੋ ਪਿਆ ਸਰ੍ਹਾਣੇ ਵਾਲਾ ਮੇਰਾ ਨੀ ਹੰਝੂਆਂ ਦੀ ਹੂਕ ਸੁਣ ਕੇ। ਮੇਰਾ ਸੱਧਰਾਂ ਦਾ ਪਲੰਘ ਨਵਾਰੀ ਵੇ ਫਿਕਰਾਂ ਦਾ ਘੁਣ ਖਾ ਗਿਆ। ਮੇਰਾ ਸੱਧਰਾਂ ਦਾ ਪਲੰਘ ਨਵਾਰੀ ਵੇ ਫਿਕਰਾਂ ਦਾ ਘੁਣ ਖਾ ਗਿਆ। ਅਸੀਂ ਰੁੱਖਾਂ ਦੀ ਬਿਰਾਦਰੀ ਚੋਂ ਆਉਂਦੇ ਜੋ ਮੌਸਮਾਂ ਨੂੰ ਰਹਿਣ ਚੱਲਦੇ। ਅਸੀਂ ਰੁੱਖਾਂ ਦੀ ਬਰਾਦਰੀ ਚੋਂ ਆਉਂਦੇ ਜੋ ਮੌਸਮਾਂ ਨੂੰ ਰਹਿਣ ਚੱਲਦੇ। ਗੱਡੀ ਲੰਘ ਗਈ ਉਮਰ ਵਾਲੀ ਮੇਰੀ ਵੇ ਕਾਹਨੂੰ ਤੇਰੇ ਪਿੰਡ ਉਤਰੀ। ਬਾਹੀਂ ਕੰਗ ਦੇ ਉਮੰਗਾਂ ਦੀਆਂ ਚੂੜੀਆਂ ਨੀ ਸੁਣੀ ਹੁਣ ਛਣਕਦੀਆਂ। ਬਾਹੀਂ ਕੰਗ ਦੇ ਉਮੰਗਾਂ ਦੀਆਂ ਚੂੜੀਆਂ ਨੀ ਸੁਣੀ ਹੁਣ ਛਣਕਦੀਆਂ।